ਕੁਝ ਸਾਲਾਂ 'ਚ ਹੋ ਸਕਦੀ ਹੈ ਲੱਖਾਂ ਲੋਕਾਂ ਦੀ ਮੌਤ। ਕੁਝ ਸਾਲਾਂ 'ਚ ਹੋ ਸਕਦੀ ਹੈ ਪੂਰੀ ਦੁਨੀਆ ਖਤਮ। ਸੰਸਾਰ ਦੇ ਖਤਮ ਹੋਣ ਲਈ ਹਰੇਕ ਇਨਸਾਨ ਹੈ ਜ਼ਿੰਮੇਵਾਰ। ਆਖਿਰ ਕੀ ਦੱਸਿਆ ਅਜਿਹਾ ਖੋਜਕਰਤਾਵਾਂ ਨੇ ਜੋ ਦੁਨੀਆ ਹੋ ਸਕਦੀ ਹੈ ਖਤਮ? ਮਨੁੱਖਤਾ ਬਾਰੇ ਕਈ ਤਰ੍ਹਾਂ ਦੀਆਂ ਭਵਿੱਖਬਾਣੀਆਂ ਕੀਤੀਆਂ ਜਾਂਦੀਆਂ ਹਨ। ਹਾਲਾਂਕਿ ਕੁਝ ਅਜਿਹੀਆਂ ਗੱਲਾਂ ਹਨ ਜੋ ਸਿਰਫ ਜੋਤਿਸ਼ ਦੇ ਆਧਾਰ ਤੇ ਨਹੀਂ, ਸਗੋਂ ਵਿਗਿਆਨਿਕ ਆਧਾਰ ਤੇ ਵੀ ਕਹੀਆਂ ਜਾਂਦੀਆਂ ਹਨ। ਅਜਿਹੀ ਹੀ ਇੱਕ ਭਵਿੱਖਬਾਣੀ ਇਸ ਸਮੇਂ ਕਾਫੀ ਚਰਚਾ ਵਿੱਚ ਹੈ, ਜਿਸ ਨੂੰ ਵਿਗਿਆਨੀਆਂ ਨੇ ਖੋਜ ਤੋਂ ਬਾਅਦ ਬਣਾਇਆ ਹੈ। ਭਾਵੇਂ ਇਹ ਸੁਣਨ ਤੋਂ ਬਾਅਦ ਯੂਰਪ ਦੇ ਲੋਕ ਚਿੰਤਿਤ ਹੋਣਗੇ, ਪਰ ਇਸ ਤੋਂ ਜੋ ਕਾਰਨ ਦੱਸਿਆ ਜਾ ਰਿਹਾ ਹੈ, ਪੂਰੀ ਦੁਨੀਆ ਲਈ ਕਾਫੀ ਚਿੰਤਾਜਨਕ ਹੈ। London School of Hygiene and Tropical Medicine ਦੁਆਰਾ ਕੀਤੀ ਗਈ ਨਵੀਂ ਖੋਜ ਤੋਂ ਪਤਾ ਲੱਗਾ ਹੈ ਕਿ ਦੋ ਹਜ਼ਾਰ ਪੰਦਰਾਂ ਅਤੇ ਦੋ ਹਜ਼ਾਰ ਨੜਿਨਵੇਂ ਦੇ ਵਿਚਕਾਰ ਕੁਝ ਅਜਿਹਾ ਵਾਪਰੇਗਾ ਜਿਸ ਦੇ ਨਤੀਜੇ ਵਜੋਂ ਯੂਰਪ ਵਿੱਚ ਅਠਵੰਜਾ ਲੱਖ ਲੋਕਾਂ ਤੋਂ ਵੱਧ ਦੀ ਮੌਤ ਹੋ ਜਾਵੇਗੀ। ਉਹਨਾਂ ਨੇ ਇਸ ਦਾ ਕਾਰਨ ਜੋ ਦੱਸਿਆ ਹੈ, ਉਹ ਸਾਡੇ ਸਾਰਿਆਂ ਲਈ ਚੇਤਾਵਨੀ ਤੋਂ ਘੱਟ ਨਹੀਂ ਹੈ। ਮਿਲੀ ਰਿਪੋਰਟ ਦੇ ਅਨੁਸਾਰ London School of Hygiene and Tropical Medicine ਦੇ ਖੋਜਕਰਤਾਵਾਂ ਨੇ ਕਿਹਾ ਹੈ ਕਿ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਨੜਿਨਵੇਂ ਦੇ ਵਿਚਕਾਰ ਯੂਰਪ ਦੇ ਵਿੱਚ ਕੁੱਲ ਅਠਵੰਜਾ ਲੱਖ ਲੋਕਾਂ ਦੀ ਮੌਤ ਹੋ ਜਾਵੇਗੀ। ਇਸ ਖੋਜ ਵਿੱਚ ਸਿਰਫ ਉਹਨਾਂ ਲੋਕਾਂ ਦੀ ਮੌਤਾਂ ਨੂੰ ਹੀ ਸ਼ਾਮਿਲ ਕੀਤਾ ਗਿਆ ਹੈ ਜੋ ਜਲਵਾਯੂ ਪਰਿਵਰਤਨ ਕਾਰਨ ਹੋਣਗੀਆਂ। ਉਹਨਾਂ ਦਾ ਕਹਿਣਾ ਹੈ ਕਿ ਗਰਮੀਆਂ ਕਾਰਨ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਠੰਡ ਕਾਰਨ ਹੋਣ ਵਾਲੀਆਂ ਮੌਤਾਂ ਨਾਲੋਂ ਵੱਧ ਹੋਵੇਗੀ। ਦੱਸ ਦੇਈਏ ਕਿ ਬਾਰਸਲੋਨਾ ਗਰਮੀ ਕਾਰਨ ਸਭ ਤੋਂ ਵੱਧ ਮੌਤਾਂ ਵਾਲਾ ਸਥਾਨ ਹੋਵੇਗਾ, ਜਦੋਂ ਕਿ ਰੋਮ, ਨੇਪਲਸ ਅਤੇ ਮੈਡੀਸਿਨ ਇਸ ਤੋਂ ਬਾਅਦ ਆਉਣਗੇ। ਖੋਜ ਦੇ ਮੁੱਖ ਲੇਖਕ ਡਾਕਟਰ ਪੀਅਰੇ ਮੈਸਲੋਟ ਨੇ ਕਿਹਾ ਹੈ ਕਿ ਉਹਨਾਂ ਦੀ ਰਿਪੋਰਟ ਦੇ ਨਤੀਜੇ ਵਜੋਂ ਜਲਵਾਯੂ ਪਰਿਵਰਤਨ ਅਤੇ ਵਧਦੀ ਗਰਮੀ ਨਾਲ ਨਜਿੱਠਣ ਲਈ ਤੁਰੰਤ ਉਪਾਅ ਕਰਨ ਦੀ ਜ਼ਰੂਰਤ ਹੈ ਅਤੇ ਇਹਨਾਂ ਦੇ ਉਪਾਅ ਕਾਫੀ ਜ਼ੋਰ ਵੀ ਦਿੰਦੇ ਹਨ। ਇਸ ਦੇ ਨਤੀਜੇ ਖਾਸ ਤੌਰ ਤੇ ਮੈਡੀਟੇਰੀਅਨ ਖੇਤਰ ਵਿੱਚ ਵਿਨਾਸ਼ਕਾਰੀ ਹੋਣਗੇ। ਜੇਕਰ ਅਸੀਂ ਸਮੇਂ ਸਿਰ ਉਪਾਅ ਕਰਨੇ ਸ਼ੁਰੂ ਕਰ ਦਈਏ ਤਾਂ ਜਲਵਾਯੂ ਪਰਿਵਰਤਨ ਤੋਂ ਬਚ ਕੇ ਲੱਖਾਂ ਲੋਕਾਂ ਦੀ ਜਾਨਾਂ ਬਚਾਈਆਂ ਜਾ ਸਕਦੀਆਂ ਹਨ। ਇਸ ਅਧਿਐਨ ਵਿੱਚ ਯੂਰਪ ਦੇ ਕੁੱਲ ਅੱਠ ਸੌ ਚੁਰੰਜਾ ਸ਼ਹਿਰਾਂ ਨੂੰ ਸ਼ਾਮਿਲ ਕੀਤਾ ਗਿਆ ਸੀ, ਜਿਸ ਵਿੱਚ ਗਰਮੀ ਕਾਰਨ ਭਵਿੱਖ ਵਿੱਚ ਹੋਣ ਵਾਲੀਆਂ ਮੌਤਾਂ ਦਾ ਅੰਦਾਜ਼ਾ ਲਗਾਇਆ ਗਿਆ ਸੀ। ਜੇਕਰ ਇਸ ਗੱਲ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਕਰੋੜਾਂ ਲੋਕ ਆਪਣੀਆਂ ਜਾਨਾਂ ਗਵਾ ਦੇਣਗੇ। ਇਹ ਰਿਪੋਰਟ ਸਿਰਫ ਯੂਰਪ ਲਈ ਨਹੀਂ, ਸਗੋਂ ਪੂਰੀ ਦੁਨੀਆ ਲਈ ਇੱਕ ਚੇਤਾਵਨੀ ਬਣ ਚੁੱਕੀ ਹੈ।